ਅੱਜ ਆਪਾਂ ਬਣਾਵਾਂਗੇ ਬਾਜ਼ਾਰ ਵਰਗੇ ਕੁਰਕੁਰੇ ਤੇ ਕ੍ਰਿਸਪੀ ਮਟਰ। ਜਦੋਂ ਵੀ ਅਸੀਂ ਅਕਸਰ ਮਟਰ ਬਣਾਉਂਦੇ ਆ ਤਾਂ ਓਨੇ ਕ੍ਰਿਸਪੀ ਨਹੀਂ ਬਣਦੇ ਜਿੰਨੇ ਕਿ ਬਾਜ਼ਾਰ ਦੇ ਵਿੱਚ ਹੁੰਦੇ ਨੇ ਤੇ ਜ਼ਿਆਦਾ ਤੇਲ ਘੀ ਪੀ ਜਾਂਦੇ ਨੇ। ਇਸ ਤਰ੍ਹਾਂ ਮਟਰ ਬਣਾਉਂਗੇ, ਬਹੁਤ ਹੀ ਕ੍ਰਿਸਪੀ, ਕੁਰਕੁਰੇ ਤੇ ਬਾਜ਼ਾਰ ਵਰਗੇ ਬਣਨਗੇ ਤੇ ਬਿਲਕੁਲ ਘੀ ਤੇਲ ਨਹੀਂ ਪੀਣਗੇ। ਆਵਾਜ਼ ਤੁਸੀਂ ਸੁਣ ਸਕਦੇ ਹੋ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ।
ਮਟਰ ਬਣਾਉਣ ਲਈ ਤੁਸੀਂ ਇੱਕ ਕੱਪ ਜਾਂ ਕੌਲੀ ਸੈੱਟ ਕਰ ਲੈਣਾ, ਫਿਰ ਉਸ ਹਿਸਾਬ ਨਾਲ ਸਾਰਾ ਕੁਝ ਕਰਨਾ ਹੈ, ਫਿਰ ਹੀ ਤੁਹਾਡੀ ਚੀਜ਼ ਆ ਜਿਹੜੀ ਵਧੀਆ ਬਣ ਕੇ ਤਿਆਰ ਹੋਊਗੀ। ਉਹਦੇ ਲਈ ਆਪਾਂ ਪਰਾਤ ਲੈ ਲਈ ਹੈ ਤੇ ਦੋ ਕੌਲੀਆਂ ਆਪਾਂ ਮੈਦਾ ਲਿਆ ਹੈ। ਮੈਦੇ ਨੂੰ ਚੰਗੀ ਤਰ੍ਹਾਂ ਛਾਣ ਲੈਣਾ ਹੈ ਤੇ ਅੱਧੇ ਚਮਚ ਤੋਂ ਵੀ ਘੱਟ ਆਪਾਂ ਅਜਵਾਇਣ ਲਈ ਆ। ਅਜਵਾਇਣ ਤੁਸੀਂ ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ, ਨਹੀਂ ਤਾਂ ਫਿਰ ਕੌੜਾ ਟੇਸਟ ਆਉਣ ਲੱਗ ਜਾਂਦਾ ਹੈ ਮਟਰ ਜਾਂ ਮੱਠੀ ਦੇ ਵਿੱਚੋਂ। ਹੱਥਾਂ ਨਾਲ ਥੋੜ੍ਹੀ ਕ੍ਰਸ਼ ਕਰਕੇ ਪਾ ਦੇਣੀ ਆ। ਸਵਾਦ ਅਨੁਸਾਰ ਨੂਣ ਪਾ ਦੇਵਾਂਗੇ ਤੇ ਇਹਦੇ ਵਿੱਚ ਆਪਾਂ ਅੱਠ ਚਮਚ ਘੀ ਦੇ ਪਾ ਦੇਵਾਂਗੇ। ਘੀ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਪਾ ਕੇ ਸਖਤ ਆਟਾ ਹੈ ਜਿਹੜਾ ਗੁੰਨ ਲੈਣਾ ਹੈ। ਆਟਾ ਜ਼ਿਆਦਾ ਸੌਫਟ ਨਹੀਂ ਹੋਣਾ ਚਾਹੀਦਾ ਹੈਗਾ, ਵਧੀਆ ਸਖਤ ਆਟਾ ਤੁਸੀਂ ਗੁੰਨ ਲੈਣਾ ਹੈ। ਆਪਾਂ ਗਰਮ ਪਾਣੀ ਵਗੈਰਾ ਕੁਛ ਨਹੀਂ ਯੂਜ਼ ਕੀਤਾ, ਨਾਰਮਲ ਬਸ ਪਾਣੀ ਆ ਜਿਹੜਾ ਉਹ ਯੂਜ਼ ਕੀਤਾ ਹੈ। ਆਟਾ ਆਪਾਂ ਗੁੰਨ ਲਿਆ ਚੰਗੀ ਤਰ੍ਹਾਂ। ਤੁਸੀਂ ਇਹਨੂੰ ਮੁੱਕੀ ਆ ਜਿਹੜੀ ਦੇ ਲੈਣੀ ਆ ਤੇ ਇਹਨੂੰ ਪੰਦਰਾਂ ਵੀਹ ਮਿੰਟ ਦੀ ਰੈਸਟ ਦੇਣੀ ਆ, ਢੱਕ ਕੇ ਰੱਖ ਦੇਣਾ ਕਿਸੇ ਕੱਪੜੇ ਦੇ ਨਾਲ। ਰੈਸਟ ਦੇਣ ਨਾਲ ਇੱਦਾਂ ਹੁੰਦਾ ਹੈ ਕਿ ਮਟਰ ਜਾਂ ਮੱਠੀ ਜੋ ਵੀ ਚੀਜ਼ ਤੁਸੀਂ ਬਣਾਉਂਦੇ ਹੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਪੰਦਰਾਂ ਵੀਹ ਮਿੰਟ ਤੋਂ ਬਾਅਦ ਆਪਾਂ ਦੁਬਾਰਾ ਇਹ ਜਿਹੜਾ ਮੁੱਕੀ ਦੇ ਲਵਾਂਗੇ ਤਾਂ ਕਿ ਆਟਾ ਆਪਣਾ ਬਿਲਕੁਲ ਵਧੀਆ ਸੌਫਟ ਹੋ ਜਾਵੇ, ਕਰੀਮੀ ਜਿਹਾ ਹੋ ਜਾਵੇ, ਤਾਂ ਕਿ ਆਪਾਂ ਵੇਲੀਏ ਜਦੋਂ ਫਟੇ ਨਾ। ਤੇ ਹੁਣ ਆਪਾਂ ਹੱਥਾਂ ਨੂੰ ਬਿਲਕੁਲ ਹਲਕਾ ਜਿਹਾ ਘਿਓ ਲਗਾ ਕੇ ਆ ਪੇੜਾ ਬਣਾ ਲਵਾਂਗੇ ਤੇ ਇਹਨੂੰ ਵੇਲ ਲਵਾਂਗੇ। ਮਨਚਾਹੀ ਸ਼ੇਪ ਦੇ ਵਿੱਚ ਤੁਸੀਂ ਚਾਹੋ ਇਹਨੂੰ ਵੇਲ ਸਕਦੇ ਹੋ। ਗੋਲ ਦਾ ਕੋਈ ਵੀ ਪ੍ਰੋਬਲਮ ਨਹੀਂ ਕਿ ਜ਼ਰੂਰੀ ਨਹੀਂ ਗੋਲ ਹੀ ਹੋਣਾ ਚਾਹੀਦਾ, ਜਿੱਦਾਂ ਦਾ ਚਾਹੋ ਤੁਸੀਂ ਵੇਲ ਸਕਦੇ ਹੋ, ਕਿਉਂਕਿ ਬਾਅਦ 'ਚ ਆਪਾਂ ਨੇ ਜਿਹੜੇ ਮਟਰ ਆ ਉਹ ਕੱਟਣੇ ਹੀ ਆ। ਇਸ ਤਰ੍ਹਾਂ ਆਪਾਂ ਵੇਲ ਲਵਾਂਗੇ ਇਹਨੂੰ। ਪੇੜਾ ਬਣਾ ਲਿਆ ਮੈਂ, ਨਾਰਮਲ ਸਾਈਜ਼ ਦਾ ਵੇਲ ਲਿਆ, ਨਾ ਜ਼ਿਆਦਾ ਆਪਾਂ ਜਿਹੜਾ ਮੋਟਾ ਏ ਉਹ ਰੱਖਿਆ ਏ, ਨਾ ਹੀ ਜ਼ਿਆਦਾ ਪਤਲਾ ਰੱਖਣਾ ਏ। ਬਹੁਤ ਜ਼ਿਆਦਾ ਮੋਟਾ ਹੋਊਗਾ ਫਿਰ ਮਟਰ ਆ ਜਿਹੜੇ ਵਿੱਚੋਂ ਕੱਚੇ ਕੱਚੇ ਜਿਹੇ ਰਹਿ ਜਾਣਗੇ, ਉੱਪਰੋਂ ਪੱਕ ਜਾਣਗੇ ਤੇ ਕ੍ਰਿਸਪੀ ਨਹੀਂ ਹੋਣਗੇ। ਬਹੁਤ ਜ਼ਿਆਦਾ ਪਤਲਾ ਹੋਊਗਾ ਤਾਂ ਜਲਦੀ ਆ ਜਿਹੜੇ ਸੜ ਜੇ ਜਾਣਗੇ, ਇਹਨਾਂ ਦਾ ਕਲਰ ਬਹੁਤ ਜ਼ਿਆਦਾ ਡਾਰਕ ਹੋ ਜਾਂਦਾ ਜਦੋਂ ਇਹ ਪਤਲੇ ਰਹਿ ਜਾਂਦੇ ਆ। ਇਸ ਤਰ੍ਹਾਂ ਆਪਾਂ ਜਿਹੜਾ ਵੇਲ ਲਿਆ ਇਹਨੂੰ, ਹੁਣ ਚਾਕੂ ਦੀ ਹੈਲਪ ਦੇ ਨਾਲ ਇਹਦੇ ਆਪਾਂ ਲੰਬੇ ਲੰਬੇ ਪੀਸ ਆ ਜਿਹੜੇ ਉਹ ਕੱਟ ਲਵਾਂਗੇ। ਬਿਲਕੁਲ ਇਸ ਤਰ੍ਹਾਂ ਦੇ ਕੱਟਣੇ ਆ, ਨਾ ਜ਼ਿਆਦਾ ਆਪਾਂ ਮੋਟੀ ਪੱਟੀ ਰੱਖੀ ਆ, ਨਾ ਜ਼ਿਆਦਾ ਪਤਲੀ ਪੱਟੀ ਰੱਖੀ ਆ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਰੱਖ ਸਕਦੇ ਹੋ। ਆਰਾਮ ਦੇ ਨਾਲ ਚਾਕੂ ਦੇ ਨਾਲ ਇਹ ਕੱਟਿਆ ਜਾਊਗਾ। ਜੇਕਰ ਤੁਹਾਡਾ ਆਟਾ ਪਰਫੈਕਟ ਗੁੰਨਿਆ ਹੋਇਆ ਤਾਂ ਮਟਰ ਵੀ ਤੁਹਾਡੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਇਸ ਤਰ੍ਹਾਂ ਕੱਟ ਲਿਆ ਤੇ ਵਿੱਚ ਆਪਾਂ ਇਹਦੇ ਕੱਟ ਲਗਾ ਦੇਵਾਂਗੇ। ਤੁਸੀਂ ਚਾਹੋ ਇੱਦਾਂ ਲੰਬੇ ਮਟਰ ਰੱਖਣੇ ਉੱਦਾਂ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਹੁੰਦਾ ਹੈ ਕਿ ਕੜਾਹੀ ਦੇ ਵਿੱਚ ਆਰਾਮ ਦੇ ਨਾਲ ਆ ਜਾਂਦੇ ਨੇ। ਇਸ ਤਰ੍ਹਾਂ ਆਪਾਂ ਵਿੱਚ ਜਿਹੜਾ ਕੱਟ ਲਗਾ ਦਿੱਤਾ ਹੈ। ਤੁਸੀਂ ਚਾਹੋ ਲੰਬੇ ਲੰਬੇ ਵੀ ਰੱਖ ਸਕਦੇ ਹੋ। ਇੰਨਾ ਕੁ ਮੋਟਾ ਮਟਰ ਆਪਾਂ ਜਿਹੜਾ ਰੱਖ ਲਿਆ ਹੈ, ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਆ ਜਿਹੜੇ ਮਟਰ ਆ। ਦੂਜੀ ਸਾਈਡ ਤੇ ਆਪਾਂ ਕੜਾਹੀ ਲੈ ਲਈ ਆ।
ਕੜਾਈ ਦੇ ਵਿੱਚ ਆਪਾਂ ਘਿਓ ਪਾ ਲਵਾਂਗੇ। ਤੁਸੀਂ ਚਾਹੋ ਤੇਲ 'ਚ ਵੀ ਬਣਾ ਸਕਦੇ ਹੋ, ਪਰ ਜਦੋਂ ਤੁਸੀਂ ਤੇਲ 'ਚ ਮਟਰ ਜਾਂ ਮੱਠੀ ਬਣਾਉਂਦੇ ਹੋ ਤਾਂ ਬਹੁਤ ਜ਼ਿਆਦਾ ਆਇਲੀ ਹੋ ਜਾਂਦੇ ਨੇ, ਇਸ ਲਈ ਘਿਓ 'ਚ ਬਣਾਓ ਜ਼ਿਆਦਾ ਵਧੀਆ ਹੈ। ਮੇਰਾ ਐਕਸਪੀਰੀਅੰਸ ਇਹੀ ਕਹਿੰਦਾ ਹੈ ਕਿ ਘਿਓ ਦੇ ਵਿੱਚ ਮਟਰ ਜ਼ਿਆਦਾ ਵਧੀਆ ਬਣਦੇ ਨੇਗੇ। ਆਪਾਂ ਘਿਓ ਨੂੰ ਇੱਕ ਵਾਰ ਬਿਲਕੁਲ ਗਰਮ ਕਰ ਲਿਆ, ਉਸ ਤੋਂ ਬਾਅਦ ਇਹਦੇ ਵਿੱਚ ਮਟਰ ਆ ਜਿਹੜੇ ਪਾ ਦੇਵਾਂਗੇ। ਜਦੋਂ ਤੁਸੀਂ ਮਟਰ ਪਾ ਦਿੱਤੇ ਆ, ਉਦੋਂ ਲੋ ਮੀਡੀਅਮ ਫਲੇਮ 'ਤੇ ਰੱਖਣਾ ਹੈ। ਵਿੱਚ ਨੂੰ ਤੁਸੀਂ ਮੀਡੀਅਮ ਤੋਂ ਹਾਈ ਕਰ ਲੈਣਾ ਅਤੇ ਬਿਲਕੁਲ ਲੋ ਮੀਡੀਅਮ 'ਤੇ ਹੀ ਪਕਾਉਣਾ ਹੈ। ਜੇ ਤੁਸੀਂ ਬਿਲਕੁਲ ਹਾਈ ਫਲੇਮ 'ਤੇ ਆ ਮਟਰ ਪਕਾਓਗੇ ਜਾਂ ਮੱਠੀ ਪਕਾਓਗੇ, ਕੋਈ ਵੀ ਸਮੋਸਾ ਇੱਦਾਂ ਦੀ ਚੀਜ਼ ਪਕਾਓਗੇ, ਤਾਂ ਉੱਪਰੋਂ ਤਾਂ ਪੱਕ ਜਾਂਦੀ ਉਹ ਵਿੱਚੋਂ ਬਿਲਕੁਲ ਕੱਚੀ ਰਹਿ ਜਾਂਦੀ ਹੈ ਅਤੇ ਕ੍ਰਿਸਪੀ ਵੀ ਨਹੀਂ ਬਣਦੀ ਹੈਗੀ ਅਤੇ ਖਾਣ 'ਚ ਟੇਸਟੀ ਬਿਲਕੁਲ ਵੀ ਨਹੀਂ ਲੱਗਦੀ। ਇਸ ਲਈ ਇਸ ਚੀਜ਼ ਲਈ ਤੁਹਾਨੂੰ ਥੋੜ੍ਹਾ ਜਿਹਾ ਸਬਰ ਆ ਜਿਹੜਾ ਕਰਨਾ ਪਊਗਾ, ਕਿਉਂਕਿ ਹੌਲੀ ਹੌਲੀ ਪੱਕਦੀ ਹੈ, ਫਿਰ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਇਸ ਤਰ੍ਹਾਂ ਆਪਾਂ ਜਿੰਨੇ ਕੁ ਮਟਰ ਇੱਕ ਵਾਰ 'ਚ ਕੜਾਹੀ 'ਚ ਆ ਜਾਣਗੇ, ਉਨੇ ਕੁ ਪਾ ਦੇਵਾਂਗੇ ਅਤੇ ਬਾਕੀ ਦੇ ਮਟਰ ਵੀ ਆਪਾਂ ਸੇਮ ਇਸੇ ਤਰ੍ਹਾਂ ਹੈ ਜਿਹੜੇ ਬਣਾ ਲਵਾਂਗੇ। ਵਿੱਚ ਨੂੰ ਜਦੋਂ ਇਹ ਸੈੱਟ ਹੋ ਗਏ, ਆਪਾਂ ਜਿਹੜੇ ਕੜਛੀ ਆ ਉਹ ਹਿਲਾ ਦੇਵਾਂਗੇ। ਝੱਗ ਪਤਾ ਨਹੀਂ ਕਿਉਂ ਆ ਗਈ ਇਹਦੇ ਵਿੱਚ, ਘਿਓ ਦੇ ਵਿੱਚ, ਵੈਸੇ ਆਉਂਦੀ ਨਹੀਂ ਹੁੰਦੀ ਹੈਗੀ। ਸ਼ਾਇਦ ਮੈਂ ਨਵਾਂ ਬਰੱਸ਼ ਲਿਆ ਕੇ ਰੱਖਿਆ ਸੀਗਾ ਘਿਓ ਦੇ ਵਿੱਚ, ਉਹਦੇ ਨਾਲ ਸ਼ਾਇਦ ਝੱਗ ਆ ਗਈ ਹੋਵੇ, ਪਰ ਮੈਂ ਧੋ ਸਮਾਰ ਕੇ ਰੱਖਿਆ ਸੀ, ਫਿਰ ਵੀ ਝੱਗ ਜਿਹੀ ਆ ਗਈ ਆ। ਹਲਕੀ ਜਿਹੀ ਤਾਂ ਆ ਜਾਂਦੀ ਹੁੰਦੀ ਆ, ਪਰ ਇੰਨੀ ਨਹੀਂ ਆਉਂਦੀ ਹੁੰਦੀ। ਚਲੋ ਕੋਈ ਗੱਲ ਨਹੀਂ, ਆਪਣੇ ਮਟਰ ਆ ਜਿਹੜੇ ਪੱਕ ਰਹੇ ਆ ਬਿਲਕੁਲ, ਆਪਾਂ ਇਹਨਾਂ ਨੂੰ ਪਾਸਾ ਪਲਟ ਦਿੱਤਾ ਹੈ। ਤੁਸੀਂ ਵਿੱਚ ਵਿੱਚ ਨਾ ਇਹਨੂੰ ਉੱਪਰ ਚੱਕ ਕੇ ਥੋੜ੍ਹੀ ਥੋੜ੍ਹੀ ਹਵਾ ਲਵਾਉਂਦੇ ਰਹੋ, ਫਿਰ ਮਟਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਹਲਵਾਈ ਬਿਲਕੁਲ ਇੱਦਾਂ ਹੀ ਕਰਦੇ ਨੇ, ਇਹਨਾਂ ਨੂੰ ਵਿੱਚ ਵਿੱਚ ਚੱਕ ਕੇ ਨਾ ਹਵਾ ਲਵਾਉਂਦੇ ਰਹਿੰਦੇ ਨੇ। ਇਸ ਤਰ੍ਹਾਂ ਮਟਰ ਆਪਣੇ ਸਾਰੇ ਪੱਕ ਕੇ ਤਿਆਰ ਹੋ ਗਏ ਆ ਤੇ ਇਹਨਾਂ ਨੂੰ ਹੌਲੀ ਹੌਲੀ ਕਰਕੇ ਕੱਢ ਲਿਆ ਤੇ ਬਾਕੀ ਦੇ ਸੇਮ ਇਸੇ ਤਰ੍ਹਾਂ ਪਾ ਦੇਵਾਂਗੇ। ਆਸਾਨ ਤਰੀਕੇ ਦੇ ਨਾਲ ਬਿਲਕੁਲ ਬਹੁਤ ਹੀ ਵਧੀਆ ਜਿਹੜੇ ਮਟਰ ਬਣਾ ਕੇ ਤੁਸੀਂ ਤਿਆਰ ਕਰ ਲਓਗੇ। ਇੱਕ ਗੱਲ ਨੋਟ ਰੱਖਿਓ, ਮੈਂ ਇਹਦੇ ਵਿੱਚ ਕੋਈ ਵੀ ਬੇਕਿੰਗ ਸੋਡਾ, ਬੇਕਿੰਗ ਪਾਊਡਰ ਨਹੀਂ ਪਾਇਆ, ਫਿਰ ਵੀ ਮੇਰੇ ਮਟਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਤੁਸੀਂ ਚਾਹੋ ਇਹਦੇ ਵਿੱਚ ਦੋ ਚਾਰ ਚੁਟਕੀਆਂ ਬੇਕਿੰਗ ਸੋਡਾ, ਬੇਕਿੰਗ ਪਾਊਡਰ ਪਾ ਸਕਦੇ ਹੋ, ਉਹਦੇ ਨਾਲ ਚੱਬਣ ਦੇ ਵਿੱਚ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਆ, ਜ਼ਿਆਦਾ ਸੌਫਟ ਜਿਹੇ ਹੋ ਜਾਂਦੇ ਨੇਗੇ। ਲੋ ਜੀ, ਥੋੜ੍ਹੇ ਟਾਈਮ ਦੇ ਵਿੱਚ ਕਾਫੀ ਸਾਰੇ ਮਟਰ ਆਪਣੇ ਬਾਜ਼ਾਰ ਵਰਗੇ ਬਣ ਕੇ ਤਿਆਰ ਨੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Thank you ਜੀ।